ਹਾਂਜੀ ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ ਤੁਹਾਡੇ ਆਪਣੇ YouTube channel Star Digital Punjab ਦੇ ਵਿੱਚ, ਜਿਹਦੇ ਵਿੱਚ ਤੁਸੀਂ ਘਰ ਬੈਠੇ ਵੱਖ-ਵੱਖ ਜਾਣਕਾਰੀਆਂ ਸਾਡੇ ਕੋਲੋਂ ਹਾਸਲ ਕਰਦੇ ਰਹਿੰਦੇ ਹੋ। ਸੋ ਦੋਸਤੋ, ਵੱਡੀ ਅਪਡੇਟ ਲੈ ਕੇ ਹਾਜ਼ਰ ਹੋਏ ਹਾਂ। ਸਿੱਖਿਆ ਵਿਭਾਗ ਵੱਲੋਂ ਸਖਤ ਹੁਕਮ ਜਿਹੜੇ ਨੇ ਜਾਰੀ ਕਰ ਦਿੱਤੇ ਗਏ ਨੇ। ਬੱਚਿਆਂ ਦਾ ਆਧਾਰ ਡਾਟਾ ਡੇ ਡਿਸਕਲੋਜ਼ ਕੀਤਾ ਤਾਂ ਹੋਵੇਗੀ ਕਾਰਵਾਈ। ਸਕੂਲਾਂ ਨੂੰ ਲੈ ਕੇ ਜਿਹੜੀ ਵੱਡੀ ਖਬਰ ਆ ਰਹੀ ਹੈ। ਸੋ ਕੀ ਹੈ ਅਪਡੇਟ, ਇਸ ਤੋਂ ਪਹਿਲਾਂ ਅੱਗੇ ਵਧੀਏ, ਜਿਹੜੇ ਦੋਸਤ ਸਾਡੇ YouTube channel ਤੇ ਨਵੇਂ ਜੁੜੇ ਨੇ, ਚੈਨਲ ਦੇ ਸਾਹਮਣੇ ਲੱਗੇ ਸਬਸਕ੍ਰਾਈਬ ਬਟਨ ਨੂੰ ਦਬਾ ਕੇ ਬੈਲ ਆਈਕਨ ਆਲ ਤੇ ਜ਼ਰੂਰ ਸੈੱਟ ਕਰ ਲੈਣ, ਤਾਂ ਜੋ ਹਰ ਇੱਕ ਵੀਡੀਓ ਦੀ ਅਪਡੇਟ ਉਹਨਾਂ ਤੱਕ ਸਾਡੀ ਸਭ ਤੋਂ ਪਹਿਲਾਂ ਪਹੁੰਚ ਸਕੇ। ਸੋ ਦੋਸਤੋ, ਸਕੂਲਾਂ ਦੇ ਵਿੱਚ ਹੁਣ ਵਿਦਿਆਰਥੀਆਂ ਤੋਂ ਵੱਖ-ਵੱਖ ਕੰਮਾਂ ਲਈ ਲਿਆ ਜਾਣ ਵਾਲੇ ਆਧਾਰ ਕਾਰਡ ਡਾਟੇ ਨੂੰ ਕਿਸੇ ਵੀ ਪੱਧਰ ਤੇ ਡਿਸਕਲੋਜ਼ ਨਹੀਂ ਕੀਤਾ ਜਾਵੇਗਾ। ਜੇਕਰ ਕੋਈ ਸਕੂਲ ਜਾਂ ਟੀਚਰ ਅਜਿਹਾ ਕਰਦਾ ਹੈ ਤਾਂ ਦੋਸ਼ੀ ਪਾਏ ਜਾਣ ਤੇ ਸਖਤ ਕਾਰਵਾਈ ਹੋ ਸਕਦੀ ਹੈ। ਇਹ ਫੈਸਲਾ ਜਿਹੜਾ ਸਿੱਖਿਆ ਵਿਭਾਗ ਵੱਲੋਂ ਲਿਆ ਗਿਆ, ਇਸ ਸੰਬੰਧੀ ਪੱਤਰ ਸਾਰੇ ਜ਼ਿਲ੍ਹਿਆਂ ਨੂੰ ਲਿਖਿਆ ਗਿਆ। ਨਾਲ ਹੀ ਹੁਕਮ ਤੁਰੰਤ ਪ੍ਰਭਾਵ ਨਾਲ ਲਾਗੂ ਕਰਨ ਲਈ ਕਿਹਾ ਗਿਆ। ਸੂਬੇ ਦੇ ਵਿੱਚ ਉੱਨੀ ਹਜ਼ਾਰ ਦੇ ਲਗਭਗ ਸਰਕਾਰੀ ਸਕੂਲ ਨੇ, ਇਹਨਾਂ ਚੋਂ ਤੀਹ ਲੱਖ ਵਿਦਿਆਰਥੀ ਪੜ੍ਹਾਈ ਕਰ ਰਹੇ ਨੇ। ਨਵਾਂ ਸੈਸ਼ਨ ਸ਼ੁਰੂ ਹੋਏ ਨੂੰ ਅਜੇ ਛੇ ਦਿਨ ਹੀ ਹੋਏ ਨੇ। ਅਜਿਹੇ 'ਚ ਕਈ ਸਕੀਮਾਂ ਸੰਬੰਧੀ ਅਰਜ਼ੀ ਪ੍ਰਕਿਰਿਆ ਸ਼ੁਰੂ ਹੋਣੀ ਹੈ। ਇਸ ਨੂੰ ਧਿਆਨ 'ਚ ਰੱਖਦੇ ਹੋਏ ਵਿਭਾਗ ਵੱਲੋਂ ਹੁਕਮ ਜਾਰੀ ਕੀਤਾ ਗਿਆ ਹੈ। ਵਿਭਾਗ ਦੀ ਕੋਸ਼ਿਸ਼ ਹੈ ਕਿ ਬੱਚਿਆਂ ਨੂੰ ਕਿਸੇ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ ਤੇ ਨਾਲ ਹੀ ਪਰਿਵਾਰ ਵਾਲੇ ਵੀ ਆਸਾਨੀ ਨਾਲ ਆਧਾਰ ਨਾਲ ਜੁੜੀਆਂ ਜਾਣਕਾਰੀਆਂ ਸਕੂਲਾਂ ਨੂੰ ਮੁਹੱਈਆ ਕਰਵਾ ਦੇਣ, ਕਿਉਂਕਿ ਦੇਖਣ 'ਚ ਆਇਆ ਕਿ ਲੋਕ ਆਪਣਾ ਆਧਾਰ ਜਾਣਕਾਰੀ ਦੇਣ ਤੋਂ ਵੀ ਸਕੂਲਾਂ ਤੋਂ ਪਿੱਛੇ ਹਟਦੇ ਨੇ। ਜੇਕਰ ਤੁਸੀਂ ਦਸ ਸਾਲ ਪਹਿਲਾਂ ਆਧਾਰ ਕਾਰਡ ਬਣਾਇਆ ਸੀ ਤਾਂ ਇਸ ਨੂੰ ਹੁਣ ਅਪਡੇਟ ਵੀ ਕਰਾਉਣਾ ਹੋਵੇਗਾ। ਇਹ ਹੁਕਮ ਸਰਕਾਰ ਵੱਲੋਂ ਜਾਰੀ ਕੀਤੇ ਗਏ ਨੇ। ਆਧਾਰ ਕਾਰਡ ਨੂੰ ਅਪਡੇਟ ਕਰਨ ਲਈ ਮਾਈ ਆਧਾਰ ਪੋਰਟਲ ਤੇ ਜਾ ਕੇ ਵੀ ਅਪਡੇਟ ਕਰ ਸਕਦੇ ਹੋ। ਪੰਜ ਸਾਲ ਤੋਂ ਘੱਟ ਉਮਰ ਦੇ ਬੱਚਿਆਂ ਦੇ ਆਧਾਰ ਕਾਰਡ ਬਣਾਏ ਜਾਂਦੇ ਨੇ। ਇਸ ਨੂੰ ਬਾਲ ਆਧਾਰ ਕਾਰਡ ਵੀ ਕਿਹਾ ਜਾਂਦਾ ਹੈ। ਆਧਾਰ ਲਈ ਬੱਚਿਆਂ ਲਈ ਬਾਇਓਮੈਟ੍ਰਿਕ ਨਹੀਂ ਲਏ ਜਾਣਗੇ। ਆਧਾਰ ਲਈ ਬੱਚਿਆਂ ਦੀ ਸਿਰਫ ਫੋਟੋ ਲੱਗੇਗੀ। ਸੋ ਇਹ ਵੱਡੀ ਅਪਡੇਟ ਅੱਜ ਤੁਹਾਡੇ ਨਾਲ ਅਸੀਂ ਸਾਂਝੀ ਕੀਤੀ ਹੈ, ਜਿਹੜਾ ਕਿ ਸਕੂਲਾਂ ਨੂੰ ਲੈ ਕੇ ਫੈਸਲਾ ਹੋਇਆ, ਕਿਉਂਕਿ ਬਹੁਤ ਸਾਰੇ ਸਕੂਲਾਂ ਦੀ ਜਿਹੜੀ ਸ਼ਿਕਾਇਤ ਆ ਰਹੀ ਸੀ, ਸਕੂਲ ਬੱਚੇ ਜਿਹੜੇ ਪੜ੍ਹਦੇ ਨੇ ਉਹਨਾਂ ਦੇ ਮਾਪਿਆਂ ਦੀ, ਸਾਡੇ ਤੋਂ ਜਿਹੜੇ ਨੇ ਦਸ ਦਸ ਵਾਰੀ ਜਿਹੜੀ ਨੇ ਫੋਟੋ ਸਟੇਟਾਂ, ਫੋਟੋ ਪੇਪਰ ਲਏ ਜਾਂਦੇ ਨੇ। ਇਹ ਸਕੂਲ ਕੀ ਕਰਦੇ ਨੇ ਫੋਟੋਆਂ ਦਾ, ਫੋਟੋ ਪੇਪਰਾਂ ਦਾ ਸਾਨੂੰ ਨਹੀਂ ਪਤਾ, ਪਰ ਇਹ ਵੱਡਾ ਫੈਸਲਾ ਇਸੇ ਕਾਰਨ ਲਿਆ ਗਿਆ। ਜੇਕਰ ਕੋਈ ਵੀ ਸਕੂਲ ਇਹਦੇ ਵਿੱਚ ਕੋਈ ਆਨਾਕਾਨੀ ਕਰਦਾ ਫਸ ਗਿਆ ਤਾਂ ਉਹ 'ਤੇ ਕਾਰਵਾਈ ਹੋ ਸਕਦੀ ਹੈ। ਸੋ ਇਹ ਇਸ ਤਰ੍ਹਾਂ ਦੀ ਅਪਡੇਟ ਲੈਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਸੋ ਤੁਹਾਨੂੰ ਇੱਕ ਪੰਜਾਬ ਸਕੂਲ ਸਿੱਖਿਆ ਬੋਰਡ ਦਾ ਫੈਸਲਾ ਕਿਵੇਂ ਦਾ ਲੱਗਿਆ, ਕਮੈਂਟ ਦੇ ਵਿੱਚ ਜਵਾਬ ਜ਼ਰੂਰ ਦਿਓ ਤੇ ਨਾਲ ਹੀ ਚੈਨਲ ਤੇ ਨਵੇਂ ਜੁੜੇ ਹੋ, ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮਿਲਦੇ ਹਾਂ ਇੱਕ ਹੋਰ ਨਵੀਂ ਅਪਡੇਟ ਦੇ ਨਾਲ, ਦਿਓ ਇਜਾਜ਼ਤ, ਧੰਨਵਾਦ।